ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਕੋਲ ਇੱਕ ਵੀਰ ਆਇਆ ਵਾ, ਜੋ ਕਿ ਬਹੁਤ ਹੀ ਥਾਵਾਂ ਤੋਂ ਦਵਾਈ ਖਾ ਕੇ ਥੱਕ ਹਾਰ ਕੇ ਆਇਆ ਵਾ। ਉਹਦੇ ਵਾਸਤੇ ਆਪਾਂ ਦਵਾਈ ਤਿਆਰ ਕਰ ਰਹੇ ਹਾਂ। ਅਨੇਕਾਂ ਵੈਦਾਂ ਕੋਲੋਂ ਇਹਨੇ ਦਵਾਈਆਂ ਖਾਧੀਆਂ ਵਾ, ਪਰ ਇਹ ਵੀਰ ਕਹਿੰਦਾ ਵੀ ਮੈਨੂੰ ਕੋਈ ਵੀ ਕਿਤਿਓਂ ਵੀ ਕੋਈ ਫਰਕ ਨਹੀਂ ਪਿਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਅਨੇਕਾਂ ਜੜੀਆਂ ਬੂਟੀਆਂ ਤੇ ਭਸਮਾਂ ਕੁਸ਼ਤੇ ਪਾ ਕੇ ਇਹਨੂੰ ਦਵਾਈ ਤਿਆਰ ਕਰਕੇ ਦਵਾਂਗੇ। ਤੇ ਵੀਰ ਦੀ ਬਹੁਤ ਟੌਪ ਦੀ ਦਵਾਈ ਆਪਾਂ ਤਿਆਰ ਕਰ ਰਹੇ ਹਾਂ ਮਰਦਾਨਾ ਤਾਕਤ ਵਾਸਤੇ। ਤੇ ਇਸ ਤਰ੍ਹਾਂ ਜਿੰਨੇ ਵੀ ਕੋਈ ਦਵਾਈ ਲੈਣੀ ਹੋਵੇ, ਉਹ ਸਾਡੇ ਕੋਲ ਇੱਥੇ ਆਣ ਕੇ ਪਹੁੰਚ ਕੇ ਦਵਾਈ ਲੈ ਸਕਦਾ ਵਾ। ਤੇ ਮੇਰੇ ਨਾਂ ਤੇ ਠੱਗੀਆਂ ਮਾਰਨ ਵਾਲਿਆਂ ਤੋਂ ਜ਼ਰੂਰ ਬਚਿਓ, ਕਿਉਂਕਿ ਵੀਡੀਓ ਮੇਰੀ ਹੁੰਦੀ ਆ ਤੇ ਨੰਬਰ ਆਪਣੇ ਲਿਖੇ ਹੁੰਦੇ ਆ, ਉਹਨਾਂ ਤੋਂ ਬਚਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।